ਦੁਨੀਆ ਨੂੰ ਦਿਖਾਉਣ ਲਈ ਨਹੀਂ, ਖੁਦ ਨਾਲ ਇਨਸਾਫ਼ ਕਰਨ ਲਈ ਬਦਲੋ। ਬਦਲਾਅ ਕੱਪੜਿਆਂ ਵਿੱਚ ਨਹੀਂ ਹੁੰਦਾ, ਬਦਲਾਅ ਸਟੇਟਸਾਂ ਵਿੱਚ ਨਹੀਂ ਹੁੰਦਾ, ਅਸਲੀ ਬਦਲਾਅ ਤਾਂ ਸੋਚ ਵਿੱਚ ਹੁੰਦਾ ਹੈ। ਜਦੋਂ ਬੰਦਾ ਆਪਣੇ ਆਪ ਤੋਂ ਪੁੱਛਦਾ ਹੈ, ਮੈਂ ਹੋਰ ਚੰਗਾ ਕਿਉਂ ਨਹੀਂ ਬਣ ਸਕਦਾ? ਉਸ ਦਿਨ ਬਦਲਾਅ ਦੀ ਸ਼ੁਰੂਆਤ ਹੁੰਦੀ ਹੈ। ਲੋਕ ਕੀ ਕਹਿਣਗੇ, ਇਹ ਡਰ ਛੱਡੋ। ਸੱਚ ਇਹ ਹੈ ਕਿ ਜਦੋਂ ਤੱਕ ਤੁਸੀਂ ਕੁਝ ਨਹੀਂ ਕਰਦੇ, ਲੋਕ ਕਹਿੰਦੇ ਨੇ ਇਹ ਕੁਝ ਨਹੀਂ ਕਰ ਸਕਦਾ। ਜਦੋਂ ਤੁਸੀਂ ਕੁਝ ਕਰਨਾ ਸ਼ੁਰੂ ਕਰ ਦਿੰਦੇ ਹੋ, ਉਹੀ ਲੋਕ ਕਹਿੰਦੇ ਨੇ ਕਿ ਇਹ ਇੰਨਾ ਕਾਬਿਲ ਵੀ ਨਹੀਂ ਸੀ। ਇਸ ਲਈ ਦੋਸਤੋ, ਲੋਕਾਂ ਦੀ ਸੋਚ ਨੂੰ ਆਪਣੀ ਰਫ਼ਤਾਰ ਨਾ ਬਣਾਓ। ਰਸਤਾ ਆਪ ਬਣਾਓ, ਚਾਹੇ ਹੌਲੀ ਚੱਲੋ, ਪਰ ਰੁਕੋ ਨਾ। ਦਰਦ, ਨਾਕਾਮੀ ਤੇ ਤਨਹਾਈ ਅਸਲੀ ਉਸਤਾਦ। ਹਰ ਸਫਲ ਬੰਦੇ ਦੇ ਪਿੱਛੇ ਇੱਕ ਦਰਦ ਦੀ ਕਹਾਣੀ ਹੁੰਦੀ ਹੈ। ਰਾਤਾਂ ਜਾਗ ਕੇ ਕੱਟੀਆਂ ਹੋਈਆਂ, ਅੱਖਾਂ ਵਿੱਚ ਹੰਝੂ, ਦਿਲ ਵਿੱਚ ਸਵਾਲ, ਕੀ ਮੈਂ ਸਹੀ ਰਸਤੇ 'ਤੇ ਹਾਂ? ਪਰ ਯਾਦ ਰੱਖੋ, ਦਰਦ ਤੁਹਾਨੂੰ ਤੋੜਨ ਨਹੀਂ ਆਉਂਦਾ, ਦਰਦ ਤੁਹਾਨੂੰ ਬਣਾਉਣ ਆਉਂਦਾ ਹੈ। ਜੋ ਬੰਦਾ ਦਰਦ ਨਾਲ ਦੋਸਤੀ ਕਰ ਲੈਂਦਾ ਹੈ, ਉਹੀ ਬੰਦਾ ਦੁਨੀਆ ਨੂੰ ਹੈਰਾਨ ਕਰ ਦਿੰਦਾ ਹੈ। ਮੋਟੀਵੇਸ਼ਨ ਕੁਝ ਸਮੇਂ ਲਈ ਹੁੰਦੀ ਹੈ, ਪਰ ਅਨੁਸ਼ਾਸਨ ਜ਼ਿੰਦਗੀ ਬਦਲ ਦਿੰਦਾ ਹੈ। ਜਦੋਂ ਮਨ ਨਾ ਵੀ ਕਰੇ, ਫਿਰ ਵੀ ਕੰਮ ਕਰਨਾ, ਇਹ ਅਨੁਸ਼ਾਸਨ ਹੈ। ਜਦੋਂ ਨੀਂਦ ਪਿਆਰੀ ਲੱਗੇ ਪਰ ਸੁਪਨੇ ਹੋਰ ਵੱਡੇ ਹੋਣ, ਉਹ ਚੋਣ ਅਨੁਸ਼ਾਸਨ ਸਿਖਾਉਂਦੀ ਹੈ। ਰੋਜ਼ ਥੋੜ੍ਹਾ-ਥੋੜ੍ਹਾ ਸੁਧਾਰ ਅੰਤ ਵਿੱਚ ਵੱਡਾ ਬਦਲਾਅ ਬਣ ਜਾਂਦਾ ਹੈ। ਖੁਦ 'ਤੇ ਭਰੋਸਾ ਬਣਾਓ। ਜੇ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਕਰਦੇ, ਤਾਂ ਦੁਨੀਆ ਤੋਂ ਉਮੀਦ ਕਿਵੇਂ ਰੱਖੋਗੇ? ਖੁਦ ਨੂੰ ਕਹੋ, ਮੈਂ ਹਾਰ ਨਹੀਂ ਮੰਨਦਾ, ਮੈਂ ਸਿੱਖਦਾ ਹਾਂ, ਮੈਂ ਮੁੜ ਖੜ੍ਹਾ ਹੁੰਦਾ ਹਾਂ। ਭਰੋਸਾ ਚੀਖ ਕੇ ਨਹੀਂ, ਚੁੱਪ ਰਹਿ ਕੇ ਨਤੀਜੇ ਦਿਖਾ ਕੇ ਬਣਦਾ ਹੈ। ਇੱਕ ਦਿਨ ਆਉਂਦਾ ਹੈ ਜਦੋਂ ਤਾਅਨੇ ਚੁੱਪ ਹੋ ਜਾਂਦੇ ਨੇ, ਸਵਾਲ ਖ਼ਤਮ ਹੋ ਜਾਂਦੇ ਨੇ ਅਤੇ ਸਿਰਫ਼ ਤੁਹਾਡਾ ਕੰਮ ਬੋਲਦਾ ਹੈ। ਉਸ ਦਿਨ ਲੋਕ ਨਹੀਂ ਪੁੱਛਦੇ ਕਿ ਤੂੰ ਕੌਣ ਆਂ, ਉਹ ਪੁੱਛਦੇ ਨੇ ਤੂੰ ਇਹ ਕਿਵੇਂ ਕਰ ਲਿਆ। ਖੁਦ ਨੂੰ ਐਨਾ ਬਦਲ ਲਵੋ ਕਿ ਤੁਹਾਡੀ ਖ਼ਾਮੋਸ਼ੀ ਵੀ ਸ਼ੋਰ ਬਣ ਜਾਵੇ। ਐਨਾ ਅੱਗ ਬਣ ਜਾਓ ਕਿ ਸੜੋ ਵੀ ਤੁਸੀਂ, ਰੌਸ਼ਨੀ ਵੀ ਤੁਸੀਂ ਹੀ ਬਣੋ। ਯਾਦ ਰੱਖੋ, ਦੁਨੀਆ ਉਹਨਾਂ ਨੂੰ ਯਾਦ ਰੱਖਦੀ ਹੈ ਜੋ ਹਾਲਾਤਾਂ ਨਾਲ ਨਹੀਂ, ਹੌਸਲੇ ਨਾਲ ਲੜਦੇ ਨੇ। ਖੁਦ ਨੂੰ ਸਾਬਤ ਕਰਨ ਲਈ ਚੀਖਣਾ ਨਹੀਂ ਪੈਂਦਾ, ਸਮਾਂ ਆਉਣ 'ਤੇ ਨਤੀਜੇ ਆਪ ਬੋਲ ਪੈਂਦੇ ਨੇ। ਜਿਨ੍ਹਾਂ ਨੇ ਤੁਹਾਨੂੰ ਕਮਜ਼ੋਰ ਸਮਝਿਆ, ਇੱਕ ਦਿਨ ਉਹੀ ਤੁਹਾਡੀ ਮਿਸਾਲ ਦੇਣਗੇ। ਅੱਜ ਜੇ ਰਸਤਾ ਔਖਾ ਲੱਗਦਾ ਹੈ, ਤਾਂ ਸਮਝ ਲਵੋ ਤੁਸੀਂ ਸਹੀ ਦਿਸ਼ਾ 'ਚ ਜਾ ਰਹੇ ਹੋ। ਬਦਲਾਅ ਇੱਕ ਦਿਨ ਵਿੱਚ ਨਹੀਂ ਹੁੰਦਾ, ਪਰ ਇੱਕ ਦਿਨ ਜ਼ਰੂਰ ਦਿਖਦਾ ਹੈ। ਖਾਮੋਸ਼ ਰਹਿਣ ਦਾ ਮਤਲਬ ਡਰ ਨਹੀਂ, ਖਾਮੋਸ਼ੀ ਅਕਸਰ ਤੂਫ਼ਾਨ ਦੀ ਤਿਆਰੀ ਹੁੰਦੀ ਹੈ। ਜੋ ਹਰ ਰੋਜ਼ ਆਪਣੇ ਆਪ ਨੂੰ ਹਰਾਉਂਦਾ ਹੈ, ਉਹੀ ਇੱਕ ਦਿਨ ਦੁਨੀਆ ਨੂੰ ਹਰਾਉਂਦਾ ਹੈ। ਧੰਨਵਾਦ ਜੀ।